ਪਠਾਨਕੋਟ ਦੇ ਬਲਾਕ ਧਾਰ ਕਲਾਂ ਦੇ ਨਜ਼ਦੀਕੀ ਪਿੰਡ ਚਮਰੌਰ ਦੇ ਬਿਲਕੁਲ ਨਾਲ ਹੀ ਬਣੀ ਮਿੰਨੀ ਗੋਆ, ਜੋ ਕਿ ਪਿਛਲੇ ਸਮੇਂ ਦੇ ਦੌਰਾਨ ਬਹੁਤ ਹੀ ਜਗ੍ਹਾ ਮਸ਼ਹੂਰ ਹੋਈ ਹੈ। ਇਸ ਜਗ੍ਹਾ ਦੇ ਉੱਤੇ ਅੱਜ ਪੰਜਾਬ ਸਰਕਾਰ ਵੱਲੋਂ NRI ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ NRI ਭਾਈਚਾਰੇ ਦੇ ਲੋਕਾਂ ਨੇ ਭਾਗ ਲਿਆ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਇਸ ਮੌਕੇ ਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣ ਕੇ ਸੰਬੰਧਿਤ ਅਧਿਕਾਰੀਆਂ ਨੂੰ ਠੋਸ ਆਦੇਸ਼ ਦੇ ਕੇ NRI ਦੀਆਂ ਸਮੱਸਿਆਵਾਂ ਦਾ ਹੱਲ ਕਰਾਉਣ ਲਈ ਵੀ ਕਿਹਾ ਗਿਆ। ਉੱਥੇ ਹੀ ਗੱਲਬਾਤ ਦੌਰਾਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਕਿਹਾ ਕਿ ਅੱਜ ਸੂਬੇ ਦੇ ਵਿੱਚ ਬਹੁਤ ਹੀ ਵਧੀਆ ਇੱਕ ਮਾਹੌਲ ਬਣ ਗਿਆ ਹੈ ਔਰ ਇਸ ਮਾਹੌਲ ਵਿੱਚ NRI ਲੋਕ ਦੁਬਾਰਾ ਪੰਜਾਬ ਵਿੱਚ ਇਨਵੈਸਟਮੈਂਟ ਕਰਨ ਲਈ ਤਿਆਰ ਹੋ ਗਏ ਹਨ। ਇਸ ਮੌਕੇ ਤੇ ਗੱਲਬਾਤ ਦੌਰਾਨ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਯਤਨਾਂ ਸਦਕਾ ਇਸ ਟੂਰਿਸਟ ਪੁਆਇੰਟ ਮਿੰਨੀ ਗੋਆ ਨੂੰ ਵਧੀਆ ਸੜਕਾਂ ਬਣਾਈਆਂ ਗਈਆਂ ਹਨ ਔਰ ਲੋਕ ਇੱਥੇ ਆ ਕੇ ਇਸ ਜਗ੍ਹਾ ਦਾ ਆਨੰਦ ਲੈਣ।
ਅੱਜ ਬਹੁਤ ਵਧੀਆ ਜਿਹੜਾ NRI ਸੰਮੇਲਨ ਇੱਥੇ ਮਿੰਨੀ ਗੋਆ 'ਚ ਹੋਇਆ ਔਰ ਮੈਂ ਸਮਝਦਾ ਵੀ ਬਹੁਤ ਸਾਰੇ NRIs ਦੇ ਵਿੱਚ ਇੱਕ ਉਤਸ਼ਾਹ ਦੇਖਣ ਨੂੰ ਮਿਲਿਆ ਔਰ ਖਾਸ ਕਰ ਜਿਹੜੀਆਂ ਪ੍ਰੋਗਰਾਮ ਤੇ ਪਾਲਿਸੀਜ਼ ਭਗਵੰਤ ਮਾਨ ਜੀ ਦੀਆਂ ਪੰਜਾਬ ਲਈ ਨੇ, ਉਹਨਾਂ ਤੋਂ ਲੋਕ ਕਾਫੀ ਆਕਰਸ਼ਿਤ ਹੋ ਰਹੇ ਨੇ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਇਹ ਮਹਿਸੂਸ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਇੱਕ ਉਹ ਪਲੈਟਫਾਰਮ ਤਿਆਰ ਹੋ ਗਿਆ ਜਿੱਥੇ ਉਹ ਆ ਕੇ ਦੁਬਾਰਾ ਇਨਵੈਸਟ ਕਰ ਸਕਦੇ ਨੇ। ਔਰ ਮੈਂ ਸਮਝਦਾ ਵੀ NRIs ਦੀਆਂ ਜਿਹੜੀਆਂ ਭਾਵਨਾਵਾਂ ਨੇ, ਉਹਨਾਂ ਦੀ ਜੜ੍ਹਾਂ ਦੇ ਨਾਲ ਜੁੜੀਆਂ ਨੇ ਔਰ ਪੰਜਾਬ ਉਹਨਾਂ ਦੀ ਜੜ੍ਹ ਹੈ। ਔਰ ਅੱਜ ਉਹਨਾਂ ਨੂੰ ਇਸ ਗੱਲ ਦੀ ਤਸੱਲੀ ਆ ਕਿ ਪੰਜਾਬ ਦੇ ਵਿੱਚ ਇੱਕ ਐਸਾ ਮਾਹੌਲ ਤਿਆਰ ਹੋਇਆ ਜਿੱਥੇ ਆ ਕੇ ਦੁਬਾਰਾ ਇਨਵੈਸਟ ਵੀ ਕਰ ਸਕਦੇ ਨੇ ਔਰ ਆਪਣੀ ਜ਼ਿੰਦਗੀ ਜਿਹੜੀ ਆ ਵਧੀਆ ਬਿਤਾ ਸਕਦੇ ਨੇ। ਔਰ ਬਹੁਤ ਸਾਰੇ NRIs ਨੇ ਅੱਜ CM ਸਾਹਿਬ ਦੀ ਸਟੇਜ ਤੋਂ ਕਿਹਾ ਕਿ ਅਸੀਂ ਇੱਥੇ ਆ ਕੇ ਕੰਮ ਕਰਨਾ ਚਾਹੁੰਦੇ ਹਾਂ, ਸਾਨੂੰ ਜਗ੍ਹਾ ਦਿਓ, ਫੈਸਿਲਿਟੀਜ਼ ਦਿਓ। ਔਰ CM ਸਾਹਿਬ ਨੇ ਬੜੇ ਵਿਸਤਾਰ ਦੇ ਨਾਲ ਉਹ ਸਾਰੇ ਆਪਣੇ ਪ੍ਰੋਗਰਾਮ, ਆਪਣੀਆਂ ਪਾਲਿਸੀਜ਼ ਤੇ ਆਪਣੀਆਂ ਉਹ ਚੀਜ਼ਾਂ ਦੱਸੀਆਂ ਨੇ ਵੀ ਜਿਹਦੇ 'ਚ ਹਰ ਮਾਹੌਲ ਨੂੰ ਇੱਕ ਸੁਖਾਵਾਂ ਮਾਹੌਲ ਬਣਾ ਕੇ ਪ੍ਰੋ ਬਿਜ਼ਨਸ ਜਿਹੜੀ ਐਟਮੋਸਫੇਅਰ ਆ, ਉਹ ਤਿਆਰ ਕੀਤਾ ਜਾ ਰਿਹਾ ਔਰ ਮੈਂ ਸਮਝਦਾ ਬੜਾ ਕਾਮਯਾਬ ਰਿਹਾ। ਔਰ ਇਹ ਜਿਹੜੀ ਜਗ੍ਹਾ ਜਿੱਥੇ ਅਸੀਂ ਖੜ੍ਹੇ ਆ, ਜਿਹਨੂੰ ਆਪਾਂ ਮਿੰਨੀ ਗੋਆ ਕਹਿੰਦੇ ਆ, ਇੱਥੇ ਬਹੁਤ ਜ਼ਿਆਦਾ ਪੋਟੈਂਸ਼ੀਅਲ ਆ ਔਰ ਸਰਕਾਰ ਨੇ ਮਨ ਬਣਾ ਲਿਆ ਕਿ ਅਸੀਂ ਇਹਨੂੰ ਡਿਵੈਲਪ ਵੀ ਕਰਾਂਗੇ ਔਰ ਡਿਵੈਲਪ ਹੋਣ ਦੇ ਨਾਲ ਜਿਸ ਵਕਤ ਇੱਥੇ ਇਨਵੈਸਟਮੈਂਟਸ ਆਉਣਗੀਆਂ, ਪ੍ਰੋਜੈਕਟਸ ਆਉਣਗੇ ਤੇ ਇੱਥੋਂ ਦੇ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਸੋ ਅੱਜ ਦਾ ਜਿਹੜਾ ਸੰਮੇਲਨ ਹੈ ਬਹੁਤ ਕਾਮਯਾਬ ਰਿਹਾ ਔਰ ਮੁੱਖ ਮੰਤਰੀ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੜੇ ਸਾਲਾਂ ਤੋਂ ਬਾਅਦ NRIs ਨੂੰ ਇੱਕ ਐਸਾ ਮਾਹੌਲ ਪੰਜਾਬ ਦੇ ਵਿੱਚ ਦਿੱਤਾ ਜਿੱਥੇ ਆ ਕੇ ਆਪਣਾ ਕਾਰੋਬਾਰ ਕਰ ਸਕਦੇ ਨੇ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਸਾਰੇ NRI ਭੈਣ ਭਰਾ ਜਿਹੜੇ ਇੱਥੇ ਆਏ ਆ, ਉਹਨਾਂ ਨੂੰ ਜੀ ਆਇਆਂ ਨੂੰ। ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਦਾ ਲਗਾਤਾਰ ਵਿਸ਼ਵਾਸ ਜਿੱਤ ਰਹੇ ਆ, ਪੰਜਾਬ ਦੇ ਆਮ ਜਨਮਾਨਸ ਦੇ ਸਵਾਲਾਂ ਨੂੰ ਲੈ ਕੇ ਬੜੀ ਗੰਭੀਰਤਾ ਉਹਨਾਂ 'ਚ ਅਕਸਰ ਹੁੰਦੀ ਆ ਤੇ ਉਸ ਗੰਭੀਰਤਾ ਦੇ ਵਿੱਚ ਉਹ ਲੋਕਾਂ ਦੇ ਮਸਲੇ ਵੀ ਹੱਲ ਕੀਤੇ ਜਾਂਦੇ ਆ। ਸੋ ਲਗਾਤਾਰ ਪੰਜਾਬ ਦੇ ਵਪਾਰੀਆਂ ਦਾ ਸਵਾਲ ਹੋਵੇ, ਪੰਜਾਬ ਦੇ ਕਾਰੋਬਾਰ ਦਾ ਸਵਾਲ ਆ, ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਮਜ਼ਦੂਰਾਂ ਦਾ, ਨੌਜਵਾਨਾਂ ਦਾ ਜਾਂ ਹੋਰ ਵੀ ਕਿਸੇ ਫੈਕਲਟੀ ਦੇ ਕੋਈ ਸਵਾਲ ਹੈ, ਲਗਾਤਾਰ ਉਹਨਾਂ ਨੂੰ ਹੱਲ ਕੀਤਾ ਜਾ ਰਿਹਾ। ਨਵੇਂ ਜੌਬ ਪੰਜਾਬ 'ਚ ਦਿੱਤੇ ਜਾ ਰਹੇ ਆ। ਲਗਭਗ 21 ਮਹੀਨਿਆਂ ਦੀ ਸਰਕਾਰ ਦੀ ਜਰਨੀ ਦੇ ਦੌਰਾਨ ਪੰਜਾਬ 'ਚ 41,000 ਪੰਜਾਬ ਦੇ ਬੱਚਿਆਂ ਨੂੰ ਸਰਕਾਰੀ ਜੌਬ ਮਿਲੇ ਆ, ਉਹ ਵੀ ਬਿਲਕੁਲ ਮੈਰਿਟ ਦੇ ਉੱਤੇ, ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਸੋ ਲਗਾਤਾਰ ਪੰਜਾਬ ਦੇ ਅੰਦਰ ਆਮ ਆਦਮੀ ਕਲੀਨਿਕ ਖੁੱਲ੍ਹ ਰਹੇ ਆ, ਸਕੂਲ ਆਫ ਐਮੀਨੈਂਸ ਬਣ ਰਹੇ ਆ। ਸੋ ਫਰਿਸ਼ਤੇ ਯੋਜਨਾ ਜਿਹੜੀ ਹੁਣ ਲਾਗੂ ਸਰਕਾਰ ਨੇ ਕੀਤੀ ਹੈ, ਲਗਾਤਾਰ ਸਰਕਾਰ ਪੰਜਾਬ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ ਉਹਨਾਂ ਦੇ ਜਿਹੜੇ ਆਰਥਿਕ ਸਵਾਲ ਨੇ, ਉਹਨਾਂ ਦੇ ਹੱਲ ਕਰਨ ਵਾਸਤੇ ਸਰਕਾਰ ਕੰਮ ਕਰ ਰਹੀ ਹੈ। ਸੋ ਅੱਜ ਖਾਸ ਕਰਕੇ ਜਿਹੜੇ NRI ਸਾਡੇ ਭੈਣ ਭਰਾ ਨੇ, ਜਿਹੜੇ ਉਹਨਾਂ ਦੇ ਸਵਾਲ ਨੇ, ਅੱਜ ਉਹਦੇ ਉੱਤੇ ਇੱਥੇ ਸੰਮੇਲਨ ਹੋਇਆ। ਔਰ ਜਿਹੜਾ ਇੱਕ ਵਿਸ਼ਵਾਸ ਟੁੱਟਿਆ ਸੀਗਾ ਉਹਨਾਂ ਨੂੰ ਪੰਜਾਬ ਦੀ ਧਰਤੀ ਨਾਲ, ਜਿਹੜਾ ਮੋਹ ਉਹਨਾਂ ਦਾ ਮਤਲਬ ਭੰਗ ਹੋਇਆ ਸੀਗਾ। ਸੋ ਮਾਨਯੋਗ ਮੁੱਖ ਮੰਤਰੀ ਦੀ ਜਿਹੜੀ ਕਾਰਜਸ਼ੈਲੀ ਹੈ ਤੇ ਖਾਸ ਕਰਕੇ ਜਿਹੜੀ ਉਹਨਾਂ ਦੀ ਇਮਾਨਦਾਰੀ ਹੈ, ਅੱਜ ਉਹ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ। ਲੋਕਾਂ ਨੂੰ ਇਸ ਗੱਲ ਦਾ ਪਤਾ ਕਿ ਮਾਨਯੋਗ ਮੁੱਖ ਮੰਤਰੀ ਲਗਾਤਾਰ ਇਮਾਨਦਾਰੀ ਨਾਲ ਪੰਜਾਬ ਦੀ ਸੇਵਾ ਕਰ ਰਹੇ ਆ। ਸੋ ਅੱਜ NRI ਸੰਮੇਲਨ ਹੋਇਆ, ਉਹਨਾਂ ਨੇ ਮੰਚ ਤੇ ਆ ਕੇ ਵੀ ਆਪਣੇ ਸਵਾਲ ਰੱਖੇ ਆ। ਸੋ ਦੋ ਤਰ੍ਹਾਂ ਦੇ ਟਰੈਕ ਦੇ ਉੱਤੇ ਸਰਕਾਰ ਕੰਮ ਕਰੂਗੀ। ਇੱਕ ਤੇ ਉਹਨਾਂ ਦੇ ਜਿਹੜੇ ਸਵਾਲ ਨੇ ਪੰਜਾਬ ਦੇ ਅੰਦਰ, ਉਹਨਾਂ ਦੀ ਜਾਇਦਾਦਾਂ ਦਾ ਕੋਈ ਇਸ਼ੂ ਹੈ, ਪ੍ਰਾਪਰਟੀ ਦਾ ਇਸ਼ੂ ਹੈ, ਕੋਈ ਫੈਮਿਲੀ ਇਸ਼ੂ ਹੈ, ਉਹਦੇ ਤੇ ਸਰਕਾਰ ਮਦਦ ਕਰ ਰਹੀ ਹੈ। ਦੂਸਰਾ, ਉਹਨਾਂ ਨੂੰ ਇੱਕ ਬੇਨਤੀ ਵੀ ਕਰ ਰਹੀ ਹੈ, ਅਪੀਲ ਕਰ ਰਹੀ ਹੈ ਕਿ ਤੁਸੀਂ ਪੰਜਾਬ ਦੀ ਸਰਜ਼ਮੀਨ 'ਚ ਆਓ ਔਰ ਇੱਥੇ ਆ ਕੇ ਆਪਣਾ ਪੈਸਾ ਇਨਵੈਸਟ ਕਰੋ, ਜਿਹਦੇ ਨਾਲ ਪੰਜਾਬ ਦੇ ਬੱਚਿਆਂ ਨੂੰ ਹੋਰ ਵੀ ਰੁਜ਼ਗਾਰ ਮਿਲੂਗਾ ਤੇ ਇੱਕ ਜਿਉਂਦਾ ਜਾਗਦਾ ਪੰਜਾਬ ਬਣੇ, ਰੰਗਲਾ ਪੰਜਾਬ ਬਣੇ। ਸੋ ਅੱਜ ਇੱਥੇ NRI ਭੈਣ ਭਰਾ ਆਏ ਨੇ, ਬੜਾ ਵਧੀਆ ਲੱਗਿਆ। ਸੋ ਸਰਕਾਰ ਦਾ ਬੜਾ ਕਲੀਅਰ ਕੰਟੈਂਟ ਹੈ ਪੰਜਾਬੀ ਨੂੰ, ਪੰਜਾਬੀਅਤ ਨੂੰ ਤੇ ਪੰਜਾਬ ਨੂੰ ਰੰਗਲਾ ਬਣਾਉਣਾ। ਸੋ NRI ਭੈਣ ਭਰਾ ਵੀ ਸਾਡੇ ਪਰਿਵਾਰ ਦਾ ਹਿੱਸਾ ਨੇ। ਸੋ ਉਹ ਵੀ ਇਸ ਧਰਤੀ ਨੂੰ ਛੱਡ ਕੇ ਮਜਬੂਰੀ 'ਚ ਬਾਹਰ ਗਏ ਆ। ਸੋ ਉਹਨਾਂ ਦੇ ਮਸਲੇ ਵੀ ਜਿਹੜੇ ਆ ਉਹ ਹੱਲ ਕੀਤੇ ਜਾਣਗੇ, ਉਹ ਪੰਜਾਬ ਦੀ ਬਾਂਹ ਫੜਨਗੇ, ਇਹਦੇ ਉੱਤੇ ਸਰਕਾਰ ਜਿਹੜੀ ਕੰਮ ਕਰ ਰਹੀ। ਨਹੀਂ, ਬੇਸਿਕਲੀ ਤਾਂ ਮਾਨਯੋਗ ਮੁੱਖ ਮੰਤਰੀ ਜੀ ਦੇ ਉੱਤੇ ਲੋਕਾਂ ਨੂੰ ਬਹੁਤ ਵੱਡਾ ਭਰੋਸਾ। ਸੋ ਜਿੱਥੇ ਆਪਾਂ ਖੜ੍ਹੇ ਹਾਂ ਇਸ ਵੇਲੇ, ਚਮਰੋੜ ਨਾਂ ਪਿੰਡ ਦਾ, ਚਮਰੋੜ ਹਿਸਟੋਰੀਕਲੀ ਤੌਰ ਤੇ ਇਹ ਪਿੰਡ ਦਾ ਨਾਂ ਚਮਰੋੜ ਆ। ਅੱਜ ਇਹਨੂੰ ਮਿੰਨੀ ਗੋਆ ਦੇ ਰੂਪ 'ਚ ਵੀ ਜਾਣਿਆ ਜਾਂਦਾ। ਸੋ ਸਰਕਾਰ ਦਾ ਯਤਨ ਆ ਵੀ ਇਹ ਗੇਟਵੇ ਹਿਮਾਚਲ ਬਣੇ। ਜਿਹੜੇ ਲੋਕ ਟੂਰਿਸਟ ਡਲਹੌਜੀ ਨੂੰ ਜਾਂਦੇ ਆ, ਚੰਬੇ ਨੂੰ ਜਾਂਦੇ ਆ, ਉਹ ਇੱਥੇ ਵੀ ਖੜ੍ਹ ਕੇ ਜਾਣ ਤੇ ਉਹਨਾਂ ਨੂੰ ਪੰਜਾਬ ਦੇ ਇਸ ਜਿਹੜਾ ਟੂਰਿਜ਼ਮ ਪਲੇਸ ਹੈ, ਬੇਸਿਕਲੀ ਪੰਜਾਬ ਦੇ ਰਿਲੀਜੀਅਸ ਟੂਰਿਜ਼ਮ ਦੀ ਚਰਚਾ ਹੁੰਦੀ ਆ, ਪੰਜਾਬ ਦੀ ਆਜ਼ਾਦੀ ਅੰਦੋਲਨ ਦੇ ਜਿਹੜੇ ਸਾਡੇ ਹਿਸਟੋਰੀਕਲ ਜਿਹੜੇ ਉਹ ਮਤਲਬ ਸ਼ਹੀਦੀ ਇਲਾਕੇ ਨੇ, ਉਹਨਾਂ ਦੀ ਚਰਚਾ ਹੁੰਦੀ ਹੈ, ਪੰਜਾਬ ਦੀ ਖੇਡਾਂ ਦੀ ਚਰਚਾ ਹੁੰਦੀ ਹੈ, ਪਰ ਇਹ ਪੰਜਾਬ ਦਾ ਜਿਹੜਾ ਟੂਰਿਜ਼ਮ ਹੈ, ਜਿਹੜਾ ਛੁਪਿਆ ਸੀਗਾ, ਇਹਨੂੰ ਐਕਸਪੋਜ਼ਰ ਦੇਣ ਦੇ ਲਈ ਮਾਨਯੋਗ ਮੁੱਖ ਮੰਤਰੀ ਦੀ ਬੜੀ ਖੂਬਸੂਰਤ ਪਹਿਲ ਹੈ। ਸੋ ਮੈਂ ਕਹਿ ਸਕਦਾ ਥੀਨ ਡੈਮ, ਜਿਹਨੂੰ ਡੈਮ ਨੂੰ ਬਣਾਉਣ ਦੇ ਲਈ 300 ਤੋਂ ਉੱਪਰ ਮੁਲਾਜ਼ਮਾਂ ਨੇ ਤੇ ਸ਼ਹੀਦੀਆਂ ਪਾਈਆਂ, ਔਰ ਇਸ ਥੀਨ ਡੈਮ ਦੇ ਬਣਨ ਤੋਂ ਬਾਅਦ ਜਿਹੜੀ ਝੀਲ ਬਣੀ ਹੈ, 29 ਪਿੰਡ ਪੰਜਾਬ ਦੇ ਇੱਥੇ ਜਿਹੜੇ ਉੱਜੜੇ ਸੀਗੇ ਔਰ ਲਗਭਗ ਤੇ 1573 ਪਰਿਵਾਰ ਜਿਨ੍ਹਾਂ ਨੂੰ ਇੱਥੋਂ ਆਪਣਾ ਘਰ-ਬਾਰ ਛੱਡ ਕੇ ਬਾਹਰ ਜਾਣੇ ਪਿਆ ਤੇ 11,000 ਸਮਥਿੰਗ ਏਕੜ ਜ਼ਮੀਨ ਜਿਹੜੀ ਆ ਉਸ ਝੀਲ 'ਚ ਆਈ ਆ, ਜਿਹੜਾ ਅੱਜ ਨਜ਼ਾਰੇ ਦੇ ਤੌਰ ਤੇ ਤੁਸੀਂ ਦੇਖ ਰਹੇ ਹੋ। ਸੋ ਲਗਾਤਾਰ ਇਸ ਇਲਾਕੇ ਨੂੰ ਪ੍ਰਮੋਟ ਕਰਨ ਦੇ ਲਈ ਸਰਕਾਰ ਕੰਮ ਕਰ ਰਹੀ ਹੈ। ਸੋ ਆਉਣ ਵਾਲੇ ਦਿਨਾਂ 'ਚ ਇੱਥੇ ਈਕੋ ਟੂਰਿਜ਼ਮ ਨੂੰ ਲੈ ਕੇ ਵੱਡੇ ਪਲਾਨ ਨੇ ਸਰਕਾਰ ਦੇ। ਸੋ ਮੈਨੂੰ ਲੱਗਦਾ ਕਿ ਇਸ ਇਲਾਕੇ ਦੇ ਲੋਕਾਂ ਨੂੰ ਵੀ ਉਹਦਾ ਵੱਡਾ ਲਾਭ ਮਿਲੂਗਾ। ਸੋ ਧੰਨਵਾਦ ਮੁੱਖ ਮੰਤਰੀ ਜੀ ਦਾ, ਉਹਨਾਂ ਨੇ ਅੱਜ ਬੜੇ ਖੁੱਲ੍ਹੇ ਮਨ ਦੇ ਨਾਲ ਜਿੱਥੇ NRIs ਨੂੰ ਉਹਨਾਂ ਨਾਲ ਗੱਲਾਂ ਕੀਤੀਆਂ, ਉੱਥੇ ਇਸ ਇਲਾਕੇ ਦੀ ਵੀ ਉਹਨਾਂ ਨੇ ਬਾਂਹ ਫੜੀ ਹੈ। ਸੋ ਮੈਨੂੰ ਲੱਗਦਾ ਵੀ ਇਲਾਕਾ ਵੀ ਆਉਣ ਵਾਲੇ ਸਮੇਂ ਦੇ ਉੱਤੇ ਦੁਨੀਆ ਦੇ ਨਕਸ਼ੇ ਦੇ ਉੱਤੇ ਆ ਕੇ ਬੋਲੇਗਾ, ਇਹ ਸਾਡੀਆਂ ਉਮੀਦਾਂ ਨੇ।